ਹਾਂਜੀ ਵੀਰੋ, ਸਤਿ ਸ਼੍ਰੀ ਅਕਾਲ ਜੀ। ਤੇ ਅੱਜ ਏਆਈ ਕਰਨ ਆਏ ਸੀ ਇਸ ਝੋਟੀ ਦੇ, ਕੱਲ੍ਹ ਵੀ ਏਆਈ ਕੀਤੀ ਸੀ। ਆ ਜਾਂਦਾ ਬਈ, ਆ ਜਾਂਦਾ, ਕੋਈ ਨਹੀਂ। ਤੇ ਕਈ ਵੀਰ ਪੁੱਛਦੇ ਰਹਿੰਦੇ ਆ ਇਸ ਗੱਲ ਨੂੰ ਵੀ ਕੀ ਕਾਰਨ ਆ ਜਾਂ ਪਸ਼ੂ ਨਾ ਰਹਿੰਦੇ ਜਾਂ, ਤੇ ਇੱਕ ਇਫੈਕਟ ਇਹ ਵੀ ਆ ਟੈਂਪਰੇਚਰ, ਜਿਵੇਂ ਡਾਕਟਰ ਜੀਵਨ ਗੁਪਤਾ ਜੀ ਕਹਿੰਦੇ ਰਹਿੰਦੇ ਆ ਨਾ ਵੀ ਇੱਕ ਸੌ ਤਿੰਨ ਆ ਜਾਂ ਚਾਰ ਆ ਜਾਂ ਇੱਕ ਸੌ ਦੋ ਆ ਬੁਖਾਰ, ਇੱਕ ਸੌ ਇੱਕ ਪੁਆਇੰਟ ਚਾਰ ਤੋਂ ਉੱਪਰ ਆ ਜਾਂ ਨੀਚੇ ਆ ਤਾਂ ਇਹ ਇਫੈਕਟ ਦਿੰਦਾ ਹੀ ਦਿੰਦਾ ਹੈ। ਇਹ ਕਰਕੇ ਜਾਂ ਕਰਨ ਸਮੇਂ ਆਪਾਂ ਪਸ਼ੂ ਦਾ ਟੈਂਪਰੇਚਰ ਨੋਟ ਰੱਖ ਕੇ। ਤੇ ਮੈਂ ਇੱਥੇ ਵੀਰ ਕੋਲੇ ਏਆਈ ਕਰਨ ਆਇਆ ਸੀਗਾ ਤੇ ਛੱਪੜ ਦੀ ਸਹੂਲਤ ਦਾ ਵੀ ਇਸ ਚੀਜ਼ ਦਾ ਪਸ਼ੂ ਨੂੰ ਆਨੰਦ ਦਿੱਤਾ ਜਾਵੇ। ਉਹਦੇ ਮੱਝ ਨੇ ਹੁਣ ਲੇਟਾ ਲਾ ਲੈਣਾ ਆਪੇ, ਹਾਲਾਂਕਿ ਮੋਟਰ ਬੰਦ ਪਈ ਆ। ਜਦੋਂ ਪਸ਼ੂ ਦਾ ਟੈਂਪਰੇਚਰ ਮੇਨਟੇਨ ਆ ਤਾਂ ਐਗ ਸੌਖਾ ਰਿਲੀਜ਼ ਹੋ ਜਾਂਦਾ ਹੈ, ਤਾਂ ਐਗ ਸੌਖਾ ਰਿਲੀਜ਼ ਹੋ ਜਾਂਦਾ ਹੈ, ਜਿਹਦੇ ਨਾਲ ਪਸ਼ੂ ਦੇ ਰਹਿਣ ਦੀ ਸ਼ਮਤਾ ਵੱਧ ਜਾਂਦੀ ਹੈ। ਕਿਉਂਕਿ ਜੇ ਆਪਾਂ ਊਂ ਵੀ ਪਾਣੀ ਮਾਰਦੇ ਹਾਂ ਤਾਂ ਪਸ਼ੂ ਦਾ ਢਿੱਡ ਨਹੀਂ ਗਾ ਗਿੱਲਾ ਹੁੰਦਾ, ਪਰ ਜਿਹੜੀ ਆਹ ਸਹੂਲਤ ਪਸ਼ੂ ਨੂੰ ਮਿਲ ਜਾਣੀ ਹੈ, ਇੱਦਾਂ ਆਰਾਮ ਮਿਲਣਾ ਹੈ, ਤਾਂ ਇਹ ਸਾਰਾ ਪਸ਼ੂ ਗਿੱਲਾ ਹੋ ਜਾਂਦਾ ਹੈ, ਜਿਹਦੇ ਨਾਲ ਆਪਣੀ ਕਨਸੀਵ ਰੇਟ ਦਾ ਵੀ ਫਰਕ ਪੈਂਦਾ ਹੈ। ਪਸ਼ੂ ਕਨਸੀਵ ਛੇਤੀ ਕਰ ਜਾਂਦੇ ਆ। ਜੇ ਇੱਕ ਸੌ ਇੱਕ ਤੋਂ ਟੈਂਪਰੇਚਰ ਡਾਊਨ ਆ ਸਿਆਲ ਦੇ ਵਿੱਚ, ਫਿਰ ਵੀ ਐਗ ਰਿਲੀਜ਼ ਨਹੀਂ ਹੋਊਗਾ, ਅਤੇ ਜੇ ਇੱਕ ਸੌ ਦੋ ਤੋਂ ਉੱਪਰ ਆ, ਇੱਕ ਸੌ ਇੱਕ ਪੁਆਇੰਟ ਪੰਜ ਤੋਂ ਉੱਪਰ ਆ, ਤਾਂ ਫਿਰ ਵੀ ਉਹਦੇ 'ਚ ਐਗ ਨਹੀਂ ਰਿਲੀਜ਼ ਹੁੰਦਾ। ਆਪਾਂ ਟੀਕੇ ਭਰੀ ਜਾਂਦੇ ਹਾਂ, ਪਸ਼ੂ ਤਾਰਾਂ ਕਰੀ ਜਾਂਦਾ। ਜਾਂ ਇੱਕ ਇਫੈਕਟ ਇਹ ਵੀ ਆ, ਕਿਉਂਕਿ ਮਿਨਰਲ ਮਿਕਸਚਰ 'ਤੇ, ਡੀਵਰਮਿੰਗ 'ਤੇ, ਹੋਰ ਸਾਰੇ ਕਾਸੇ 'ਤੇ ਬਹੁਤ ਧਿਆਨ ਦਿੱਤਾ ਗਿਆ ਅਤੇ ਪੰਜਾਬ 'ਚ ਸੁਧਾਰ ਵੀ ਬਹੁਤ ਆ, ਬਟ ਇਸ ਚੀਜ਼ ਬਾਰੇ ਅਜੇ ਮੈਨੂੰ ਲੱਗਦਾ ਹੈ ਵੀ ਹੋਰ ਆਪਾਂ ਨੂੰ ਸੋਚਣ ਦੀ ਅਤੇ ਗੱਲ ਕਰਨ ਦੀ, ਵਿਚਾਰ ਕਰਨ ਦੀ ਲੋੜ ਆ। ਇਸ ਕਰਕੇ ਅੱਜ ਸੋਚਿਆ ਵੀ ਇਹ ਚੀਜ਼ ਵੀ ਦਿਖਾਈ ਜਾਵੇ। ਅਤੇ ਆਹ ਕੱਲੀ ਸਪੈਸ਼ਲ ਖੇਲ ਅਤੇ ਇਹ ਪਸ਼ੂਆਂ ਲਈ ਇੱਦਾਂ ਇੱਥੋਂ ਚੜ੍ਹਨ ਦਾ, ਵਿੱਚ ਨੂੰ ਉਤਰਨਾ ਅਤੇ ਆਹ ਹੋ ਕੇ ਪਾਣੀ ਖੇਤ ਨੂੰ ਜਾਂਦਾ। ਬੂਟੇ ਵਗੈਰਾ ਲੱਗੇ ਹੋਏ ਆ ਅਤੇ ਪਸ਼ੂ ਆਪਦਾ ਵਧੀਆ ਆਨੰਦ ਲੈਂਦੇ ਆ। ਪਸ਼ੂ ਦੇ ਕਨਸੀਵ ਰਹਿਣ ਦਾ ਇੱਕ ਇਹ ਵੀ ਕਾਰਨ ਆ, ਇਹ ਚੀਜ਼ ਹੈ। ਵੀਡੀਓ ਦੇਖਣ ਲਈ ਸਾਰਿਆਂ ਦਾ ਧੰਨਵਾਦ। ਕੱਲ੍ਹ ਇਹਦੇ ਏ ਬੀ ਸੀ ਆਂਧਰਾ ਦਾ ਵੀਰਾ ਲੱਗਿਆ ਸੀ ਅਤੇ ਅੱਜ ਵੀ ਬਾਈ ਕਹਿੰਦਾ ਥੋੜ੍ਹੀਆਂ ਜਿਹੀਆਂ ਤਾਰਾਂ ਸੀਗੀਆਂ ਅਤੇ ਅੱਜ ਫੇਰ ਏਆਈ ਕਰਦੇ ਹਾਂ। ਪਹਿਲਾਂ ਮੈਂ ਕਿਹਾ ਵੀ ਫੇਰ ਏਆਈ ਕਰਾਂਗੇ, ਪਹਿਲਾਂ ਪਸ਼ੂ ਨੂੰ ਛੱਪੜ 'ਚ ਛੱਡ ਲਈਏ, ਟੈਂਪਰੇਚਰ ਮੇਨਟੇਨ ਕਰਕੇ ਫੇਰ ਛੱਡਾਂਗੇ। ਓਕੇ ਜੀ, ਸਾਰਿਆਂ ਦਾ ਧੰਨਵਾਦ।